ਉਹਨਾਂ ਵੱਲੋਂ ਕੀਤਾ ਗਿਆ ਦੋ ਟਰੈਕਟਰ ਟਰਾਲੀਆਂ ਉਹਨਾਂ ਨੇ ਇੱਥੋਂ ਵੀ ਉਹ ਲਿਆਂਦੇ ਨੇ ਸਾਧਨ ਉਹਨਾਂ ਤੇ ਸਾਰਾ ਸਮਾਨ ਜਿੰਨਾ ਵੀ ਸੀ ਘਰ ਦਾ ਸਾਰਾ ਲੈ ਗਏ ਨੇ ਤੇ 25 30 ਬੰਦੇ ਅਣਪਛਾਤੇ ਗੁੰਡੇ ਜਿਹੜੇ ਮੇਰੇ ਘਰ ਟਾਉਣ ਨੂੰ ਨੁਕਸਾਨ ਕਰਨ ਲਈ ਲਿਆਂਦੇ ਗਏ ਉਹਨਾਂ ਨਾਲ ਹਾਜਲ ਕਾ ਦੇ ਥਾਣਾ ਅਰਨੀ ਵਾਲਾ ਸ਼ੇਖ ਸਬਾਨ ਅਦੀਨ ਪਿੰਦੇ ਪਿੰਡ ਜੰਡ ਵਾਲਾ ਭੀਮੇਸ਼ਾ ਇੱਕ ਗਰੀਬ ਪਰਿਵਾਰ ਦਾ ਮਕਾਨ ਡੇਅ ਡੈਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਪੀੜਤ ਪਰਿਵਾਰ ਨੇ ਦੱਸਿਆ ਕਿ ਪਿੰਡ ਦੇ ਹੀ ਸਰਮਾਇਦਾਰਾਂ ਵੱਲੋਂ ਉਹਨਾਂ ਦਾ ਮਕਾਨ ਟੇਟੇ ਟੇਰੀ ਕਰ ਦਿੱਤਾ ਗਿਆ। ਪੀੜਤ ਔਰਤ ਅਮਰਜੀਤ ਕੌਰ ਨੇ ਦੱਸਿਆ ਕਿ ਉਹਨਾਂ ਦਾ ਕੋਰਟ ਦੇ ਵਿੱਚ ਇਸ ਜਗ੍ਹਾ ਨੂੰ ਲੈ ਕੇ ਕੇਸ ਵੀ ਚੱਲ ਰਿਹਾ ਹੈ। ਉਹਨਾਂ ਕਹੇ ਕਿ ਉਸਦੇ ਸਹੁਰਾ ਪਰਿਵਾਰ ਵੱਲੋਂ ਬੇਸ਼ੱਕ ਜ਼ਮੀਨ ਤਾਂ ਵੇਚੀ ਸੀ ਗਈ ਸੀ ਪਰ ਘਰ ਵਾਲੀ ਜਗ੍ਹਾ ਦੀ ਅਜੇ ਤੱਕ ਕੋਈ ਵਿਕਰੀ ਨਹੀਂ ਹੋਈ ਸੀ ਜਿਸ ਦਾ ਕੇਸ ਕੋਰਟ ਦੇ ਅੰਦਰ ਚੱਲ ਰਿਹਾ ਹੈ। ਪਰ ਸਰਮਾਇਦਾਰਾਂ ਵੱਲੋਂ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਦੇ ਹੋਏ ਇਸ ਸਮਾਨ ਨੂੰ ਟਾ ਦਿੱਤਾ ਹੈ ਔਰ ਉਹਨਾਂ ਦਾ ਕਾਰਨ ਇਹ ਡੈਰੀ ਕਰ ਦਿੱਤਾ ਗਿਆ ਕੋਈ ਸਮਾਨ ਨਹੀਂ ਛੱਡਿਆ ਉਹਨਾਂ ਨੇ ਦੋਸ਼ ਲਗਾਇਆ ਕਿ ਟਰਾਲੀਆਂ ਦੀ ਟਰਾਲੀਆਂ ਭਰ ਕੇ ਉਹਨਾਂ ਦਾ ਸਮਾਨ ਇੱਥੋਂ ਗਾਇਬ ਕਰ ਦਿੱਤਾ ਗਿਆ ਜਦੋਂ ਇਸ આરોਪਾਂ ਦੇ ਸਬੰਧਿਤ ਦੂਜੀ ਥੇਰ ਦੇ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਕਰ ਮੌਜੂਦ ਨਹੀਂ ਸਨ ਇਸ ਸਬੰਧ ਦੇ ਵਿੱਚ ਜਦੋਂ ਸਾਡੀ ਟੀਮ ਵੱਲੋਂ ਥਾਣਾ ਅਰਨੀ ਵਾਲਾ ਪਹੁੰਚ ਕੀਤੀ ਗਈ ਤਾ थाना अर्नी ਵਾਲਾ ਤੋਂ ਇਹ ਜਾਣਕਾਰੀ ਮਿਲੀ ਕਿ 6 ਬਾਈ ਨੇਮ ਅਤੇ 7 ਅਣਪਛਾਤੇਆਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਹੈ ਔਰ ਅੱਗੇ ਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਤੁਸੀਂ ਵੀ ਦੇਖੋ ਇਹ ਤਸਵੀਰਾਂ ਮੇਰਾ ਅਮਰਜੀਤ ਕੌਰ ਹੈ ਮੇਰਾ ਨਾਮ ਮੇਰੇ ਪਿੰਡ ਜੰਡ ਵਾਲੇ ਭੀਮੇਸ਼ਾ ਦੇ ਰਹਿਣ ਵਾਲੇ ਜਿਲ੍ਹਾ ਫਾਜ਼ਿਲਕਾ ਕੀ ਹਾਲ ਹੈ ਕੀ ਹਾਦਸਾ ਹੋਇਆ ਮੇਰੇ ਮੇਰੇ ਵੀ 25 ਸਾਲ ਹੋ ਗਏ ਮੇਰੀ ਸ਼ਾਦੀ ਹੋਈ ਨੂੰ ਜੀ ਦੋ ਬੱਚੇ ਨੇ ਇੱਕ ਕੁੜੀ ਹੈ ਮੇਰੀ 22 ਸਾਲ ਦੀ ਇੱਕ ਮੇਰਾ ਕਾਕਾ ਹੈ 20 ਸਾਲ ਦਾ ਬੰਟੀ ਸਿੰਘ ਤੇ ਅਸੀਂ ਤਿੰਨੇ ਮਾਂ ਪੁੱਤਰ ਇਸ ਘਰ ਵਿੱਚ ਰਹਿ ਰਹੇ ਸੀ ਤੇ ਮਿਹਨਤ ਮਜ਼ਦੂਰੀ ਕਰਕੇ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੀ ਹਾਂ ਜੀ ਸ਼ੁਰੂ ਤੋਂ ਹੀ ਪੜ੍ਹਾਈ ਲਿਖਾਈ ਦਾ ਸਾਰਾ ਖਰਚਾ ਮੈਂ ਕਰ ਰਹੀ ਹਾਂ ਆਪਣੇ ਬੱਚਿਆਂ ਦਾ ਜੀ ਤੇ ਹੁਣ 29 ਤਰੀਕ ਨੂੰ ਸਾਡੇ ਘਰ ਦੀਆਂ ਛੱਤਾਂ ਤੱਕ ਕਾਰ ਦਾ ਸਮਾਨ ਤੱਕ ਸਭ ਕੁਝ ਚੋਰੀ ਕਰਕੇ ਲੈ ਗਏ ਨੇ ਤੇ ਹੁਣ ਨਾ ਸਿਰ ਤੇ ਛੱਤ ਨਹੀਂ ਨਾ ਖਾਣ ਲਈ ਕੋਈ ਕੋਈ ਚੀਜ਼ ਹੈ ਨਾ ਪੈਣ ਲਈ ਕੋਈ ਮੰਝਾ ਨਹੀਂ ਹੈ ਕੋਈ ਬਿਸਤਰਾ ਨਹੀਂ ਹੈ ਸਾਡੇ ਘਰ ਵਿੱਚ ਕੱਪੜੇ ਨਹੀਂ ਸਾਡੇ ਪੈਣਾਂ ਤੱਕ ਅੱਜ 5 ਦਿਨ ਹੋ ਗਏ ਮੈਂ ਉਹਨਾਂ ਕੱਪੜਿਆਂ ਵਿੱਚ ਤੁਰੀ ਫਿਰਦੀਆਂ ਕੋਈ ਸਾਡੇ ਕੋਲ ਇਹੋ ਜਿਹਾ ਸਾਧਨ ਕੋਈ ਚੀਜ਼ ਨਹੀਂ ਹੈ ਵੀ ਜਿੱਥੇ ਅਸੀਂ ਰਹਿ ਸਕੀਏ ਸੀ ਬਿਲਕੁਲ ਸੜਕ ਤੇ ਆ ਚੁੱਕੇ ਮੰਗ ਮੰਗ ਕੇ ਰੋਟੀਆਂ ਖਾ ਰਹੇ ਆ ਲੋਕਾਂ ਕੋਲੋਂ ਦਿਨ ਰਾਤ ਸਾਨੂੰ ਰਹਿਣਾ ਬਹੁਤ ਮੁਸ਼ਕਲ ਹੈ ਸਾਡੀ ਪੁਲਿਸ ਪ੍ਰਸ਼ਾਸਨ ਕੋਈ ਸਾਡੀ ਕਾਰਵਾਈ ਨਹੀਂ ਕਰ ਰਿਆ ਨਾ ਕੋਈ ਸਾਡੀ ਸੁਣਵਾਈ ਹੋ ਰਹੀ ਹੈ ਕਿਉਂਕਿ ਅਸੀਂ ਮੈਂਟੀ ਦੇ ਦਿਹਾੜੀ ਮੈਂ ਤੁਮੇ ਦੂਰੀ ਕਰਨ ਵਾਲੇ ਆ ਸਾਡੀ ਮਦਦ ਕੀਤੀ ਜਾਵੇ ਸਹਾਇਤਾ ਕੀਤੀ ਜਾਵੇ ਜੇ ਸਾਡਾ ਕੋਈ ਨਫਾ ਨੁਕਸਾਨ ਸਾਡੀ ਜਾਨ ਦਾ ਹੁੰਦਾ ਹੈ ਤੇ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ ਇਹ ਕਿਤੇ ਦਰਖਾਸਤ ਦਿੱਤੀ ਤੁਸੀਂ ਅਰਨੀ ਵਾਲਾ ਜੀ ਜੀ ਅਸੀਂ ਜੰਡਵਾਲ ਪੇਮੇਸ਼ਾ ਫਾਈਲ ਕਾਜ ਦੇ ਵਿੱਚ ਰਹਿੰਦੇ ਆ ਜੀ ਅ ਸ਼ੁਰੂ ਵਿੱਚ ਜਦ ਦੀ ਸਾਡੀ ਪਹਿਲੀ ਆਈ ਸਾਨੂੰ ਆਹ ਘਰ ਵਿੱਚ 20-22 ਸਾਲ ਹੋ ਗਏ ਰਹਿੰਦੇ ਸੀ ਜਦ ਹੀ ਉਸਤੀ ਘਰ ਆਈ ਸਾਡਾ ਤੇ ਜਦੋਂ ਘਰ ਪਾਇਆ ਸੀ ਮੇਰੇ ਦਾਦਾ ਜੀ ਨੇ ਸਾਡੇ ਨਾਂ ਵੀ ਦੋ ਦੋ ਕਨਾਲਾ ਪੜੀ ਵਿਸੀਅਤ ਕਰਵਾਤੀ ਸੀ ਉਹਨਾਂ ਨੇ ਤੇ ਉਸ ਤੋਂ ਬਾਅਦ ਜੀ ਮੰਨ ਕੇ ਚੱਲੋ ਵੀ ਥੋੜਾ ਜਿਹਾ ਟਾਈਮ ਹੋਇਆ ਕਿ ਡੇਢ ਸਾਲ ਪਹਿਲਾਂ ਵੀ ਉਹਨਾਂ ਨੇ ਮੇਰੇ ਦਾਦੀ ਹੋਰਣਾ ਵੀ ਪਹਿਲੀ ਵੇਚਤੀ ਸੀ ਦਾਦਾ ਮੇਰਾ ਗੁਜ਼ਰ ਗਿਆ ਸੀ ਉਹਨਾਂ ਨੇ ਮੰਨ ਕੇ ਚਲੋ ਵੀ ਪਹਿਲੀ ਖਰੀਦਣ ਵਾਲਾ ਪਹਿਲੀ ਖਰੀਦੀ ਸੀ ਸਾਡਾ ਘਰ ਨਹੀਂ ਖਰੀਦੇ ਸੀ ਉਸ ਗੱਲ ਤੇ ਜੀ ਪਹਿਲੀ ਤੇ ਕੋਰਟ ਕੇਸ ਵੀ ਚੱਲ ਜਾਂਦਾ ਸੀ ਘਰ ਤੇ ਵੀ ਕੋਰਟ ਕੇਸ ਚੱਲ ਜਾਂਦਾ ਸੀ ਜੀ ਪ੍ਰੋਧ ਚਲਣ ਦੇ ਬਾਵਜੂਦ ਵੀ ਮੰਨ ਕੇ ਚਲੋ ਵੀ ਵਿਰੋਧੀ ਕਰਨ ਜਿਨ੍ਹਾਂ ਨੇ ਪਹਿਲੀ ਖਰੀਦੀ ਹੈ ਜੀ ਉਹਨਾਂ ਨੇ ਤੇ ਮੇਰੇ ਡੈਡੀ ਨਾਲ ਮੇਰੇ ਦਾਦੀ ਨਾਲ ਰਲ ਕੇ ਹੀ 29 ਤਰੀਕ ਨੂੰ ਸ਼ਾਮ 3-4 ਵਜੇ ਜੀ ਉਹਨਾਂ ਨੇ ਆ ਕੇ ਕਰਿਆ ਆ ਕੇ ਵੀ 25 ਅਨੁਛੇਤੇ ਬੰਦੇ ਲਿਆ ਕੇ ਇਹਨਾਂ ਨੇ ਸਾਡੀ ਗੈਰ ਮੌਜੂਦਗੀ ਵਿੱਚ ਆ ਕੇ ਉਹਨਾਂ ਨੇ ਸਾਡਾ ਘਰ ਠਾਤਾ ਸਾਰਾ ਸਮਾਨ ਚੱਕ ਕੇ ਲੈ ਗਏ ਜੀ ਕੋਸ਼ ਨਹੀਂ ਛੱਡੇ ਕੱਪੜੇ ਪਾਉਣ ਵਾਲੇ ਵੀ ਨਹੀਂ ਛੱਡੇ ਜੀ ਸਰ ਉਹਨਾਂ ਨੇ ਕਰੇ ਚਮਚ ਆਟਾ ਦਾਲ ਕੁਝ ਵੀ ਨਹੀਂ ਛੱਡਿਆ ਸਾਰਾ ਕੁਝ ਕਰਦੇ ਛੱਤਾਂ ਪਟਕੇ ਵੀ ਲੈ ਗਈ ਬੂਹੇ ਪਟਕੇ ਵੀ ਲੈ ਗਈ ਜੀ ਸਾਰਾ ਕੁਝ ਜੇ ਗੱਲ ਕਰੀਏ ਤੁਸੀਂ ਕਹਿ ਰਹੇ ਹੋ ਕਿ ਬਹੁਤ ਟਾਈਮ ਤੋਂ ਇਹ ਜਿਹੜਾ ਕੇਸ ਚੱਲ ਰਿਹਾ ਹੈ ਹਾਂਜੀ ਸਰ ਕਮਾਨਯੋਗ ਅਦਾਲਤ ਵਿੱਚ ਵੀ ਤੁਸੀਂ ਕੇਸ ਕੀਤਾ ਤਾਂ ਉਸ ਦੀ ਕੀ ਪ੍ਰਤੀਕਿਰਿਆ ਜੀ ਉਸ ਵਿੱਚ ਸਾਨੂੰ ਤਰੀਕਾਂ ਦੇ ਚੜੇ ਮਿੰਦਰੇਕ ਤਰੀਕ ਤੇ ਜਾਣਦੇ ਆ ਜੀ ਉਹ ਸਾਲ ਡੇਢ ਸਾਲ ਹੋ ਗਿਆ ਕਿਸ ਚਲਦੇ ਨੂੰ ਹੀ ਤਰੀਕਾਂ ਪੈਂਦੀਆਂ ਨੇ ਉਹ ਵੀ ਜਾਂਦੇ ਨੇ ਅਸੀਂ ਵੀ ਜਾਂਦੇ ਨੇ ਫਿਰ ਹੱਲੇ ਉਧਰੋਂ ਵੀ ਹੱਲੇ ਕੋਈ ਮਨ ਕੋਟ ਕੋਟ ਵੱਲੋਂ ਵੀ ਕੋਈ ਹੱਲੇ ਆਰਡਰ ਨਹੀਂ ਆਇਆ ਗਿਆ ਵੀ ਫਿਰ ਵੀ ਉਹਨਾਂ ਦੇ ਆਰਡਰਾਂ ਤੋਂ ਬਾਵਜੂਦ ਹੀ ਉਹਨਾਂ ਨੇ ਵੀ ਆ ਕੰਮ ਕੀਤਾ ਵੀ ਉਹਨਾਂ ਦੀ ਨਹੀਂ ਜੱਜ ਦੀ ਨਹੀਂ ਕੋਈ ਵੀ ਕਾਰਵਾਈ ਹੋਈ ਸੀ ਅਜੇ ਕੋਈ ਕਾਰਵਾਈ ਨਹੀਂ ਤਾਂ ਜਾਨਣਾ ਚਾਹਾਂਗਾ ਕਿ ਹੁਣ ਜਿਹੜਾ ਪ੍ਰਸ਼ਾਸਨ ਦਾ ਜਿਹੜਾ ਹੁਣ ਦਾ ਕਰ ਇਹ ਕੀਤਾ ਗਿਆ ਤਾਂ ਪ੍ਰਸ਼ਾਸਨ ਦੀ ਕੀ ਪ੍ਰਤੀਕਿਰਿਆ ਕੋਈ ਐਫ ਆਈ ਆਰ ਵਗੈਰਾ ਦਰਜ ਕਰਵਾ ਦਿੱਤੀ ਗਈ ਅਰਨੀ ਵਾਲੇ ਸ਼ੇਖ ਸੁਬਾਨ ਜੀ ਸੀ ਐਫ ਆਈ ਆਰ ਦਰਜ ਕਰਵਾਈ ਸੀ 29 ਤਰੀਕ ਨੂੰ ਕਰਵਾਈ ਸੀ ਉਹਨਾਂ ਸਾਡੇ ਨਹੀਂ ਸੁਣੀ ਫਿਰ ਉਸ ਤੋਂ ਬਾਅਦ 30 ਤਰੀਕ 30 ਤਰੀਕ ਦੀ ਹੋਰ ਕਰਵਾਈ ਜੀ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਪਰਚਾ ਕੱਟਤਾ ਹੈ ਜੀ ਪਰ ਹਾਲੇ ਤੱਕ ਕੋਈ ਹਲੇ ਜੀ ਜਿਹੜੇ ਵਿਦੋਸ਼ੀ ਹੈਗੇ ਨਾਲ ਹਲੇ ਸ਼ਰਿਆਮ ਘੁੰਮਰੇ ਨਾਲ ਕੋਈ ਉਹਨਾਂ ਦੇ ਨਾਲ ਪਰਚਾ ਨਹੀਂ ਦਰਜ ਹੋਇਆ ਨਹੀਂ ਫੜ ਕੇ ਲਗਾਇਆ ਗਿਆ ਕੋਈ ਕਾਰਵਾਈ ਨਹੀਂ ਹੋਈ ਸਾਡੇ ਸੀਅੱਦੀ ਗੱਲ ਕੀਤੀ ਸੀ ਜਿਹੜੀ وصیت ਤੁਹਾਡੇ ਦਾਦਾ ਜੀ ਨੇ ਕਿੰਦੇ ਨਾ ਕਰਵਾਈ ਸੀ ਵੀ ਇਸ وصیت ਉਹ ਕਰਵਾ ਕੇ ਗਈ ਸੀ 2002 ਜੀ ਜਦੋਂ ਘਰ ਪਾਇਆ ਸੀ ਜੀ ਉਦੋਂ ਵੀ ਸਾਰੇ ਪੋਤਰੀਆਂ ਦੇ ਮੇਰੇ ਦਾਦਾ ਜੀ ਆਏ ਸਾਰੇ ਪੋਤਰਿਆਂ ਦੇ ਜੀ ਨਾਮ ਲਵਾਏ ਗਏ ਸੀ ਸਾਡੇ ਮੰਨ ਕੇ ਚਲੋ ਮੇਰੀ ਭੈਣ ਦੇ ਮੇਰੇ ਤਾਏ ਦੇ ਮੁੰਡਿਆਂ ਦੇ ਵੱਡੇ ਤਾਏ ਦੇ ਮੁੰਡਿਆਂ ਦੇ ਨਾਮ ਕਰਵਾ ਕੇ ਗਏ ਸੀ ਦੋ ਦੋ ਕਨਾਲਾਂ ਜੀ ਹਾਂ ਜੀ ਦਾਦਾ ਜੀ ਤੁਹਾਡੇ ਹੁਣ ਜੀਵਤ ਤਾਂ ਨਹੀਂ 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 ਉਹ 2014 ਜੀ ਡੈਥ ਹੋ ਗਈ ਐਕਸਪਾਇਰ ਹੋ ਗਈ ਸੀ ਜੀ ਤੇ ਵਸੀਅਤ ਇਸ ਤੋਂ ਬਾਅਦ ਲਵਾ ਕੇ ਜਿਹੜੀ ਹੈ ਹਾਂਜੀ ਅੱਗੇ ਪਹਿਲੇ ਦੇਚੀ ਗਈ ਹੈ ਹਾਂਜੀ ਹਾਂਜੀ ਇਹ ਕਿੰਨਾ ਵੱਲੋਂ ਕੀਤੀ ਗਈ ਹੈ ਜੀ ਇਹ ਮੇਰੀ ਦਾਦੀ ਵੱਲੋਂ ਕੀਤੀ ਗਈ ਨਹੀਂ ਠੀਕ ਹੈ ਜੀ ਤਾਂ ਵਸੀਅਤ ਦੇ ਵਿੱਚ ਜੇ ਗੱਲ ਕਰੀਏ ਤਾਂ ਇਹ ਜਿਹੜੀ ਜ਼ਮੀਨ ਹੈ ਉਹ ਵਿਕ ਗਈ ਹੈ ਤੁਹਾਡੇ ਮੁਤਾਬਕ ਆ ਜਿਹੜਾ ਘਰ ਹੈ ਹਾਂਜੀ ਉਹ ਨਹੀਂ ਵਿਕਿਆ ਹਾਂਜੀ ਹਾਂਜੀ ਪਰ ਤੁਸੀਂ ਇਹ ਚਾਹੁੰਦੇ ਕੀ ਹੋ ਹਾਂਜੀ ਅਸੀਂ ਇਹੀ ਚਾਹੁੰਦੇ ਸੀ ਵੀ ਸਾਨੂੰ ਸਿਰਫ ਪਹਿਲੀ ਨਾਲ ਕੋਈ ਮਤਲਬ ਨਹੀਂ ਸਾਨੂੰ ਸਿਰਫ ਦਾ ਘਰ ਮਿਲ ਜਾਵੇ ਜੀ ਠੀਕ ਹੈ ਜੀ ਜਿਹੜਾ ਜਿਹੜਾ ਕੋਰਟ ਦੇ ਜਿਹੜਾ ਆਰਡਰ ਆਊਗਾ ਜਮੀਨ ਸਾਡਾ ਹੱਕ ਆਪੇ ਮਿਲ ਜੂਗਾ ਜੀ ਇਹ ਸਾਨੂੰ ਇਹ ਸੀਗਾ ਵੀ ਜਮੀਨ ਵੀ ਕੀ ਹੈ ਸਾਡਾ ਕਰ ਹੈਗਾ ਉੱਤੇ ਸਾਨੂੰ ਸਿਰਫ ਆਦਾ ਕਰਦੇ ਰਹਿਣ ਦੀ ਦਿੱਤਾ ਜਾਵੇ ਕਿ ਕੋਰਟ ਦਾ ਆਰਡਰ ਆਊਗਾ ਜੀ ਉਸ ਤੋਂ ਬਾਅਦ ਵੀ ਜਮੀਨ ਵੀ ਸਾਨੂੰ ਸਾਡਾ ਹੱਕ ਮਿਲ ਜੂਗਾ ਜੀ ਪਰ ਹਾਲੇ ਤੱਕ ਫਿਰ ਵੀ ਉਹਨਾਂ ਨੇ ਨਹੀਂ ਕੋਰਟ ਦੇ ਆਰਡਰ ਤੇ ਨਹੀਂ ਮੰਨ ਰੁਕੇਗੇ ਪਹਿਲਾਂ ਨਹੀਂ ਉਹਨਾਂ ਨੇ ਮੰਨ ਕੇ ਚੱਲੋ ਵੀ ਆ ਗੁੰਡਾਗਰਦੀ ਕਰਕੇ ਸਾਡਾ ਕਰ ਜਾੜਤਾ ਹੀ ਸਾਰਾ ਕਰ ਤੁਹਾਡਾ ਜਾੜ ਦਿੱਤਾ ਗਿਆ ਲਗਭਗ ਕਿੰਨਾ ਨੁਕਸਾਨ ਹੋ ਗਿਆ ਜੀ ਲਾਪਤਾ ਵੀ ਮੰਨ ਕੇ ਚੱਲੋ ਵੀ 2 2.5 ਲੱਖ ਤੋਂ ਵੀ ਸਮਾਨ ਹੀ ਹੈਗਾ ਸੀ ਜੀ ਸਾਡਾ ਸਮਾਨ ਕਿਸੇ ਕੋਈ ਗੁੜੀਆਂ ਦਾ ਮਣਕੀ ਦਾਜ ਦਾ ਸਮਾਨ ਪਿਆ ਸੀ 1.5-2 ਲੱਖ ਦਾ ਸਮਾਨ ਉਹ ਪਿਆ ਸੀ ਜੀ ਤੇ ਉਸ ਤੋਂ ਬਾਅਦ ਘਰ ਤੇ ਤੁਸੀਂ ਵੇਖ ਲਓ ਸਾਰਾ ਘਰ ਕੁਝ ਨਹੀਂ ਛੱਡਿਆ ਸਰ ਉਹਨਾਂ ਨੇ ਛੱਤਾਂ ਤੱਕ ਪੱਟ ਕੇ ਲੈ ਗਿਆ ਸਰ 4-5 ਲੱਖ ਦਾ ਨੁਕਸਾਨ ਇਹ ਘਰ ਦਾ ਘਰ ਦਾ ਕਰ ਗਿਆ ਸਰ ਸਮਾਨ ਵੱਖਰਾ ਤੇ ਤੁਸੀਂ ਐਫ ਆਈ ਆਰ ਕਹਿ ਰਹੇ ਹੋ ਕਿ ਪ੍ਰਸ਼ਾਸਨ ਦੁਆਰਾ ਦਰਜ ਕਰਵਾ ਦਿੱਤੀ ਗਿਆ ਹੈ ਭਰੋਸਾ ਕੀ ਦਵਾਇਆ ਗਿਆ ਹੈ ਜੀ ਉਹਨਾਂ ਨੇ ਕਿਹਾ ਵੀ ਪਰਚਾ ਕੱਢਦਾ ਤੁਹਾਨੂੰ 1-2-3 ਤੱਕ ਤੁਹਾਡਾ ਸਮਾਨ ਹੀ ਬਰਾਮਦ ਕਰਕੇ ਦਿੱਤਾ ਜਾਈਊਗਾ ਹਾਲੇ ਅਜੇ ਤੋਂ ਪਰ 3 ਦਿਨ ਹੋ ਗਿਆ ਜੀ ਹਲੇ ਕੋਈ ਕਾਰਵਾਈ ਨਹੀਂ ਹੋਈ ਅਸੀਂ ਜਾ ਕੇ ਪੁੱਛਦੇ ਆਂ ਜੀ ਪਰ ਫੇਰ ਵੀ ਸਾਨੂੰ ਗੁਲਾਰੇ ਲਾ ਦਿੰਦੇ ਪਰ ਹੱਲੇ ਜਿਹੜਾ ਦੋਸ਼ੀ ਆ ਸ਼ਰਿਆਮ ਪਿੰਡ ਚ ਘੁੰਮ ਰੇਣਾ ਈ